ਨਮਸਕਾਰ, akashvani jalandhar ਤੋਂ ਸਮਾਚਾਰ ਦਰਸ਼ਨ ਦੇ ਇੱਕ ਨਵੇਂ ਅੰਕ ਨਾਲ ਮੈਂ ਅਮਨਪ੍ਰੀਤ ਕੌਰ। ਅੱਜ ਦੀ ਕੜੀ 'ਚ ਤੁਸੀਂ ਸੁਣੋਗੇ ਗੈਰ ਕਾਨੂੰਨੀ ਤਰੀਕਿਆਂ ਨਾਲ ਲੱਖਾਂ ਰੁਪਏ ਲਾ ਕੇ ਬਾਹਰ ਗਏ ਨੌਜਵਾਨਾਂ ਦੀ ਦੇਸ਼ ਵਾਪਸੀ ਅਤੇ ਸੂਬੇ 'ਚ ਨੌਜਵਾਨਾਂ ਲਈ ਉੱਦਮ ਤੇ ਰੋਜ਼ਗਾਰ ਦੇ ਮੌਕੇ। Punjab ਤੋਂ ਗੈਰ ਕਾਨੂੰਨੀ ਢੰਗ ਨਾਲ ਪ੍ਰਵਾਸ ਕਰਕੇ ਅਮਰੀਕਾ ਪੁੱਜੇ ਸੂਬੇ ਦੇ ਨੌਜਵਾਨਾਂ ਨੂੰ ਉਥੋਂ ਫੜ-ਫੜ ਕੇ ਵਾਪਸ ਭਾਰਤ ਭੇਜਿਆ ਜਾ ਰਿਹਾ ਹੈ। ਜ਼ਮੀਨਾਂ ਅਤੇ ਘਰ ਵੇਚ ਕੇ ਜਾਂ ਫਿਰ ਗਹਿਣੇ ਪਾ ਕੇ ਲੱਖਾਂ ਰੁਪਏ ਦੇ ਕਰਜ਼ੇ ਚੁੱਕਦਿਆਂ ਟਰੈਵਲ ਏਜੰਟਾਂ ਦੇ ਝਾਂਸੇ 'ਚ ਅਮਰੀਕਾ ਗਏ ਇਹ ਨੌਜਵਾਨ ਤੇ ਉਹਨਾਂ ਦੇ ਪਰਿਵਾਰ ਜਿੱਥੇ ਕਰਜ਼ਾ ਲਾਹੁਣ ਦੀ ਚਿੰਤਾ 'ਚ ਡੁੱਬੇ ਪਏ ਨੇ, ਉੱਥੇ ਹੀ ਗਲਤ ਢੰਗ ਨਾਲ ਉਸ ਦੇਸ਼ 'ਚ ਦਾਖਲ ਹੋਣ ਦੌਰਾਨ ਹੰਢਾਈਆਂ ਮੁਸੀਬਤਾਂ ਨੂੰ ਯਾਦ ਕਰਕੇ ਅੱਥਰੂ ਵੀ ਵਹਾ ਰਹੇ ਨੇ।
ਇਹ ਗੱਡੀਆਂ ਦੇ ਵਿੱਚ ਚਾਰ ਜਾਂ ਪੰਜ ਬੰਦੇ ਬਹਿਣ ਦੀ ਜਗ੍ਹਾ ਹੁੰਦੀ, ਜਿਹਦੇ ਵਿੱਚ ਦਸ ਦਸ ਪੰਦਰਾਂ ਪੰਦਰਾਂ ਬੰਦੇ ਬਿਠਾ ਦਿੰਦੇ ਗੋਡੇ ਜੋੜ ਕੇ। ਬਾਥਰੂਮ ਵੀ ਕਿਸੇ ਵੇਲੇ ਬੋਤਲਾਂ 'ਚ ਕਰਨਾ ਪੈਂਦਾ ਆ, ਬਿਸਕੁਟ ਦੇ ਦਿੰਦੇ ਵਿੱਚ, ਟੌਫੀਆਂ ਟੋਫੀਆਂ ਚੂਸ ਚਾਸ ਕੇ ਉਹੀ ਟਾਈਮ ਪਾਸ ਕਰਨਾ ਪੈਂਦਾ ਆ। ਸੱਤਰ ਦਿਨ ਤਾਂ ਮੈਂ ਮੈਗੀ ਖਾਧੀ ਜੇ ਐਕਵਾਡੋਰ ਦੇ ਵਿੱਚ ਹੋਟਲ ਦੇ ਵਿੱਚ। ਜੇ ਮੈਂ ਖਾਂਦਾ ਹਾਂ ਤਾਂ ਢਿੱਡ ਪੀੜ ਹੁੰਦੀ ਸੀ, ਜੇ ਨਹੀਂ ਖਾਂਦਾ ਹਾਂ ਤਾਂ ਤਾਂ ਭੁੱਖਾ ਮਰਦਾ ਹਾਂ। ਪਲਾਸਟਿਕ ਦੇ ਚੌਲ ਹੁੰਦੇ ਸੀ, ਪਾਣੀ ਗੰਦਾ ਸੀਗਾ। ਸਮੁੰਦਰ ਦੇ ਵਿੱਚ ਵੀ ਢਾਈ ਤੋਂ ਲੈ ਕੇ ਸਾਢੇ ਤਿੰਨ ਘੰਟੇ ਦੀ ਜਿਹੜੀ ਸ਼ਿਪ ਸੀ ਨਾ, ਉਹਨੇ ਇੱਕ ਵਾਰੀ ਰੱਬ ਯਾਦ ਕਰਵਾ ਦਿੱਤਾ ਸੀਗਾ। ਉਦੋਂ ਅਸੀਂ ਇਹ ਕਹਿੰਦੇ ਹਾਂ ਕਿ ਜਾਂ ਤਾਂ ਇੱਥੋਂ ਵਾਪਸ ਚੱਲ ਜਾਈਏ, ਇੱਦਾਂ ਦਾ ਸਫ਼ਰ ਨਾ ਅੱਗੇ ਮਿਲ ਜੇ।
ਕਿਉਂ ਸਾਡੀ ਜੋ ਵੀ ਜਾਇਦਾਦ ਸੀ, ਪੈਲੀ ਸੀ ਜਿੰਨੀ ਵੀ, ਅਸੀਂ ਸਭ ਕੁਝ ਵੇਚ ਛੱਡਿਆ ਵਾ। ਹੁਣ ਇਸ ਟਾਈਮ ਸਾਡੇ ਕੋਲ ਕੁਝ ਨਹੀਂ ਆ। ਸਾਡੇ ਮਕਾਨ ਵੀ ਜਿਹੜੇ ਆ ਉਹ ਵੀ ਵਿਕੇ ਆ। ਇੱਕ ਕਿਹੜੀ ਮਾਤਾ ਵਾ ਵੀ ਜਿਹੜਾ ਆਪਣੇ ਬੱਚੇ ਨੂੰ ਇੰਨੇ ਪੈਸੇ ਲਾ ਕੇ ਬਾਹਰ ਭੇਜੇ ਤੇ ਉਹਦਾ ਬੇਟਾ ਵਾਪਸ ਮੁੜ ਕੇ ਆ ਜੇ। ਸਰਕਾਰ ਕੋਲ ਸਾਡੀ ਇਹੀ ਮੰਗ ਹੈ ਤਾਂ ਸਾਡੇ ਬੇਟੇ ਦੀ ਮਤਲਬ ਕੋਈ ਨੌਕਰੀ ਚਾਹੇ ਪੈਸੇ ਵਾਪਸ ਹੋਣ।
ਹਾਲਾਂਕਿ ਸਾਡੇ ਸਾਹਮਣੇ ਕਈ ਮਿਸਾਲਾਂ ਮੌਜੂਦ ਨੇ ਕਿ ਕਈ ਲੋਕ ਵਿਦੇਸ਼ਾਂ 'ਚੋਂ ਆ ਕੇ ਇੱਥੇ ਚੰਗੇ ਕਾਰੋਬਾਰ, ਖੇਤੀ ਤੇ ਹੋਰ ਕੰਮ ਸਫਲਤਾ ਨਾਲ ਕਰ ਰਹੇ ਨੇ। ਕਈ ਨੌਜਵਾਨ ਇੱਥੇ ਰਹਿ ਕੇ ਹੀ ਸਵੈ ਰੋਜ਼ਗਾਰ ਰਾਹੀਂ ਵਧੀਆ ਆਮਦਨ ਕਰ ਸਕਦੇ ਨੇ। ਆਮ ਲੋਕਾਂ ਦਾ ਇਸ ਬਾਰੇ ਕਹਿਣਾ ਹੈ।
ਮੈਂ ਹਰਪ੍ਰੀਤ ਸਿੰਘ ਦੇਸੂ ਮਾਜਰੇ ਤੋਂ ਬੋਲਦਾ ਜੀ। ਵੀ ਜਿਹੜੇ ਪੰਜਾਹ ਪੰਜਾਹ ਲੱਖ, ਸੱਠ ਸੱਠ ਲੱਖ ਲਾ ਕੇ, ਜੋ ਡੌਂਕੀ ਲਾ ਕੇ ਆਪਣੀ ਜਾਨ ਨੂੰ ਖਤਰੇ 'ਚ ਪਾ ਕੇ ਅਨਲੀਗਲ ਜਾ ਰਹੇ ਹੈ, ਜਾਣਾ ਚਾਹੁੰਦੇ ਆ, ਉਹ ਲੀਗਲ ਆਪਣੀ ਪੜ੍ਹਾਈ ਕਰਕੇ ਜਾ ਸਕਦੇ ਆ। ਮੈਂ ਤਾਂ ਆਪਣੇ ਪ- punjab ਦੇ ਭਰਾਵਾਂ ਨੂੰ ਇਹੀ ਬੇਨਤੀ ਕਰਦਾ ਕਿ ਆਪਣਾ punjab ਸੋਨੇ ਦੀ ਚਿੜੀ ਹੈ, ਇੱਥੇ ਹੀ ਰਹਿ ਕੇ, ਇੱਥੇ ਹੀ ਬਿਜ਼ਨਸ ਕਰਕੇ ਆਪਾਂ ਆਪਣੇ ਆਪ ਨੂੰ ਉੱਪਰ ਚੱਕ ਸਕਦੇ ਹਾਂ।
ਮੈਂ ਨਰੇਸ਼ ਕੁਮਾਰ ਤਰਨਤਾਰਨ ਤੋਂ ਗੱਲ ਕਰ ਰਿਹਾ ਹਾਂ। ਮੈਂ ਆਪਣੇ ਭੈਣ ਭਰਾਵਾਂ ਨੂੰ ਅਪੀਲ ਕਰਨਾ ਚਾਹੁੰਦਾ ਹਾਂ, ਜੇਕਰ ਤੁਸੀਂ ਭਾਰਤ ਵਿੱਚ ਰਹਿ ਕੇ ਹੀ ਓਨੇ ਪੈਸਿਆਂ ਨਾਲ ਆਪਣਾ ਕਾਰੋਬਾਰ ਕਰੋ ਤਾਂ ਤੁਸੀਂ ਇੱਥੇ ਹੀ ਵਧੀਆ ਜ਼ਿੰਦਗੀ ਜੀ ਸਕਦੇ ਹੋ। ਕੇਂਦਰ ਸਰਕਾਰ ਵੱਲੋਂ ਵੀ ਕਈ ਤਰ੍ਹਾਂ ਦੀਆਂ ਸਕੀਮਾਂ ਚਲਾਈਆਂ ਜਾ ਰਹੀਆਂ ਹਨ। ਭਾਰਤ ਵਿੱਚ ਰਹਿ ਕੇ ਆਪਣਾ ਖੁਦ ਦਾ ਕਾਰੋਬਾਰ ਸਥਾਪਿਤ ਕਰੋ ਅਤੇ ਭਾਰਤ ਦੀ ਤਰੱਕੀ ਵਿੱਚ ਆਪਣਾ ਯੋਗਦਾਨ ਪਾਓ।
ਮੈਂ ਜਤਿੰਦਰ ਸਿੰਘ, ਵਾਸੀ ਭੈਣੀ ਮੀਆਂ ਖਾਂ, ਗੁਰਦਾਸਪੁਰ ਜ਼ਿਲ੍ਹਾ। ਕਈਆਂ ਨੇ ਕਿੰਨਾ ਕਿੰਨਾ ਕਰਜ਼ਾ ਚੁੱਕ ਕੇ ਜਾ ਰਹੇ ਆ, ਕੋਈ ਇੱਥੇ ਰਹਿ ਕੇ ਵੀ ਕੰਮ ਕਰ ਸਕਦੇ ਨੇ punjab ਦੇ ਵਿੱਚ। ਪੰਜਾਹ ਲੱਖ ਲਾ ਕੇ ਜੇ ਉੱਥੇ ਵਿਦੇਸ਼ ਦੇ ਵਿੱਚ ਜਾ ਕੇ ਦਿਹਾੜੀ ਕਰਨੀ ਆ, ਤਾਂ ਇੱਥੇ ਵੀ ਰਹਿ ਕੇ ਪੰਜਾਹ ਲੱਖ ਲਾ ਕੇ ਕੋਈ ਨਾ ਕੋਈ ਆਪਣਾ ਬਿਜ਼ਨਸ ਜਿਹੜਾ ਕਰ ਸਕਦੇ ਆ। ਇੱਥੇ ਕੰਮ ਕਰਨ, ਜੇ ਜਾਣਾ ਚਾਹੁੰਦੇ ਨੇ ਤਾਂ ਲੀਗਲ ਤਰੀਕੇ ਦੇ ਨਾਲ ਜਾਣ।
ਮੈਂ ਜਗਜੀਤ, ਅੰਗਰੇਜ਼ੀ ਲੈਕਚਰਰ, ਸਕੂਲ ਆਫ ਐਮੀਨੈਂਸ, ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ। ਸਮਝਦੀ ਹਾਂ ਕਿ ਕਿਤੇ ਨਾ ਕਿਤੇ ਪ੍ਰਸ਼ਨ ਚਿੰਨ੍ਹ ਲੱਗਦਾ ਮਾਂ ਬਾਪ ਦੇ ਉੱਪਰ, ਜਿਹੜੇ ਕਿ ਗਲਤ ਢੰਗ ਨਾਲ ਵੀ ਬੱਚੇ ਨੂੰ ਭੇਜਣਾ ਚਾਹ ਰਹੇ ਹੈ। ਮੈਂ ਇਹ ਸਮਝਦੀ ਹਾਂ ਕਿ ਜੇ ਇੰਨੇ ਲੱਖਾਂ ਰੁਪਏ ਲਗਾ ਕੇ ਅਸੀਂ ਬੱਚਾ ਬਾਹਰ ਭੇਜਿਆ ਅਤੇ ਇੱਥੇ ਇਹ ਵੀ ਸ਼ੁਕਰ ਮਨਾਉਣਾ ਚਾਹੀਦਾ ਹੈ ਕਿ ਇਹ ਬੱਚੇ ਗਲਤ ਢੰਗ ਨਾਲ ਜਾਣ ਦੇ ਬਾਵਜੂਦ ਵੀ ਸਹੀ ਸਲਾਮਤ ਅੱਜ ਸਾਡੇ ਕੋਲ ਪਹੁੰਚ ਗਏ ਨੇ। ਬਾਕੀਆਂ ਨੂੰ ਵੀ ਇਸ ਤੋਂ ਸਬਕ ਸਿੱਖਣਾ ਚਾਹੀਦਾ ਹੈ ਕਿ ਗਲਤ ਢੰਗ ਅਪਣਾਉਣ ਦੀ ਬਜਾਏ ਸਹੀ ਢੰਗ ਨਾਲ ਹੱਕ ਸੱਚ ਦੀ ਕਮਾਈ ਕਿਉਂ ਨਾ ਅਸੀਂ ਆਪਣੇ ਦੇਸ਼ ਦੇ ਵਿੱਚ ਆਪਣੀ ਮਿੱਟੀ ਨਾਲ ਜੁੜ ਕੇ ਕਰੀਏ।
ਜਿਹੜੇ ਯੂ ਐਸ ਏ ਨੇ ਡਿਪੋਰਟ ਕੀਤੇ ਨੇ ਲੋਕ, ਉਹਨਾਂ ਨੂੰ ਦੇਖ ਕੇ ਇੱਕ ਸਬਕ ਲੈਣਾ ਚਾਹੀਦਾ ਕਿ ਸਾਨੂੰ ਆਪਣੇ ਦੇਸ਼ 'ਚ ਹੀ, ਆਪਣੀ ਸਟੇਟ 'ਚ ਹੀ ਰੁਜ਼ਗਾਰ ਪੈਦਾ ਕਰਨਾ ਚਾਹੀਦਾ। ਕੋਈ ਬੱਚੇ ਇਸ ਲਈ ਬਾਹਰ ਜਾ ਰਹੇ ਨੇ ਕਿਉਂਕਿ ਰੁਜ਼ਗਾਰ ਨਹੀਂ ਹੈਗਾ ਪੰਜਾਬ ਦੇ ਵਿੱਚ। ਮੋਦੀ ਸਰਕਾਰ ਨੇ ਆਪਣਾ ਇੱਕ ਸਟਾਰਟਅਪ ਯੋਜਨਾ, ਦੂਜਾ ਐਫ ਪੀ ਓ, ਇਹ ਲਾਗੂ ਕੀਤਾ ਹੋਇਆ। ਸਾਨੂੰ ਉਸ ਚੀਜ਼ ਦਾ ਲਾਭ ਲੈਣਾ ਚਾਹੀਦਾ। ਲਾਭ ਲੈ ਕੇ ਸਾਨੂੰ ਬਜਾਏ ਕਿ ਦੇ ਵਿਦੇਸ਼ਾਂ ਦੀ ਧਰਤੀ 'ਚ ਰੁਲਣ ਦਾ, ਉੱਥੋਂ ਡਿਪੋਰਟ ਹੋ ਕੇ ਆਈਏ, ਪੈਸਾ ਖਰਾਬ ਕਰੀਏ, ਸਾਨੂੰ ਸੈਂਟਰ ਗੌਰਮੈਂਟ ਦੀਆਂ ਨੀਤੀਆਂ ਦਾ ਲਾਭ ਲੈਣਾ ਚਾਹੀਦਾ।
ਸਤਿ ਸ੍ਰੀ ਅਕਾਲ ਜੀ, ਮੈਂ ਦਿਲਪ੍ਰੀਤ ਸਿੰਘ। ਜਿਹੜੇ ਹੁਣ ਨੌਜਵਾਨ ਯੂ ਐਸ ਏ ਤੋਂ ਡਿਪੋਰਟ ਹੋ ਕੇ ਵਾਪਸ ਆ ਰਹੇ ਨੇ, ਬਹੁਤ ਮੰਦਭਾਗੀ ਖਬਰ ਆ। ਅਤੇ ਸਾਡਾ ਨੌਜਵਾਨਾਂ ਨੂੰ ਇਹੀ ਕਹਿਣਾ ਕਿ ਅਸੀਂ ਖੁਦ ਇੱਥੇ ਹੀ ਕੰਮ ਕਰੀਏ ਆਪਣੇ ਦੇਸ਼ ਦੇ, ਕੋਈ ਨਾ ਕੋਈ ਸਕਿੱਲ ਲਈਏ। ਖਾਸ ਕਰ ਹਰੇਕ ਅਸੀਂ ਬਾਹਰ ਜਾਣ ਨੂੰ ਵੀ ਕਹਿੰਦੇ ਹਾਂ ਨਾ ਵੀ ਜੇ ਉੱਥੇ ਬਾਹਰ ਜਾਣਾ, ਸਫਲ ਹੋਣਾ ਤਾਂ ਕੋਈ ਸਕਿੱਲ ਹੋਣੀ ਜ਼ਰੂਰੀ ਹੈ, ਅਤੇ ਜਿਹੜੇ ਬੰਦੇ ਕੋਲ ਸਕਿੱਲ ਆ ਉਹ ਕੀ ਦੇਸ਼ ਕੀ ਪ੍ਰਦੇਸ਼, ਉਹ ਤਾਂ ਇੱਥੇ ਵੀ ਉਨਾ ਹੀ ਸਫਲ ਹੋ ਸਕਦਾ। ਤਾਂ ਅਸੀਂ ਮੱਤ ਨਾ ਮਰਾ ਕੇ ਆਪਣੀ ਬਾਹਰਾਂ ਨਾ ਜਾ ਕੇ ਆਪਣੇ ਦੇਸ਼ ਰਹੀਏ ਅਤੇ ਆਪਣੇ ਦੇਸ਼ ਦੇ ਵਿੱਚ ਹੀ ਸੁਖੀ ਸਾਂਦੀ ਕੰਮ ਕਰੀਏ।
ਮੈਂ Gursewak Singh Chani, principal, Gyan Sagar public school Thatthi Bhai, ਸਮੂਹ ਬੇਰੁਜ਼ਗਾਰ ਨੌਜਵਾਨਾਂ ਨੂੰ ਅਪੀਲ ਕਰਦਾ ਹਾਂ ਕਿ ਰੁਜ਼ਗਾਰ ਪ੍ਰਾਪਤੀ ਲਈ ਇਕੱਲੀ ਸਰਕਾਰੀ ਨੌਕਰੀ ਹੀ ਨਹੀਂ ਹੁੰਦੀ, ਬਲਕਿ ਜ਼ਿੰਦਗੀ ਨੂੰ ਵਧੀਆ ਤਰੀਕੇ ਨਾਲ ਚਲਾਉਣ ਲਈ ਕਈ ਪ੍ਰਕਾਰ ਦੇ ਅਜਿਹੇ ਕਿੱਤੇ ਵੀ ਹਨ, ਜਿਨ੍ਹਾਂ ਨੂੰ ਤੁਸੀਂ ਸਿੱਖ ਕੇ ਆਪਣਾ ਵਧੀਆ ਰੁਜ਼ਗਾਰ ਚਲਾ ਸਕਦੇ ਹੋ ਅਤੇ ਕਿਸੇ ਹੋਰ ਲਈ ਵੀ ਰੁਜ਼ਗਾਰ ਮੁਹੱਈਆ ਕਰਵਾ ਸਕਦੇ ਹੋ। ਜੇਕਰ ਕਿਸੇ ਕਿਸਮ ਦੀ ਕੋਈ ਹੋਰ ਸਮੱਸਿਆ ਹੈ, ਜਿਵੇਂ ਫੰਡ ਸੰਬੰਧੀ ਜਾਂ ਉਸ ਕੰਮ ਨੂੰ ਚਲਾਉਣ ਸੰਬੰਧੀ, ਤਾਂ ਇਸ ਲਈ ਪੰਜਾਬ ਸਰਕਾਰ ਅਤੇ ਭਾਰਤ ਸਰਕਾਰ ਦੇ ਅਜਿਹੇ ਕਈ ਪ੍ਰੋਜੈਕਟ ਹਨ, ਜਿੱਥੇ ਕਿ ਤੁਹਾਨੂੰ ਕੰਮ ਨੂੰ ਚਲਾਉਣ ਲਈ ਲੋਨ ਵੀ ਮੁਹੱਈਆ ਕਰਾਇਆ ਜਾਂਦਾ ਹੈ ਅਤੇ ਲੋੜੀਂਦੀ ਸਿੱਖਿਆ ਵੀ ਪ੍ਰਦਾਨ ਕੀਤੀ ਜਾਂਦੀ ਹੈ।
ਸਤਿ ਸ਼੍ਰੀ ਅਕਾਲ, ਮੈਂ ਗੁਰਦੀਪ ਸਿੰਘ ਪਠਾਨਕੋਟ ਤੋਂ। ਜਲਦੀ ਅਮੀਰ ਹੋਣ ਦੇ ਚੱਕਰ ਦੇ ਵਿੱਚ ਜਾਂ ਰੋਜ਼ਗਾਰ ਨਾ ਮਿਲਣ ਦੇ ਚੱਕਰ ਦੇ ਵਿੱਚ ਵਿਦੇਸ਼ਾਂ ਦਾ ਰੁਖ ਕਰ ਰਹੇ ਨੇ। ਮੈਂ ਤੇ ਉਹਨਾਂ ਨੂੰ ਇਹੀ ਸੁਨੇਹਾ ਦੇਣਾ ਚਾਹਾਂਗਾ ਆਪਣੇ ਨੌਜਵਾਨ ਸਾਥੀਆਂ ਨੂੰ ਕਿ ਜੇਕਰ ਤੁਸੀਂ ਚਾਲੀ ਪੰਜਾਹ ਲੱਖ ਰੁਪਇਆ ਲਾ ਕੇ ਤੁਸੀਂ ਇਲੀਗਲ ਤਰੀਕੇ ਨਾਲ ਵਿਦੇਸ਼ ਜਾਣਾ, ਉਹਦੇ ਨਾਲੋਂ ਚੰਗਾ ਕਿ ਤੁਸੀਂ ਇੱਥੇ ਰਹਿ ਕੇ ਕੋਈ ਚਾਲੀ ਪੰਜਾਹ ਲੱਖ ਰੁਪਏ ਦੀ ਇਨਵੈਸਟਮੈਂਟ ਕਰਕੇ ਕੋਈ ਅੱਛਾ ਕਾਰੋਬਾਰ ਜਿਹੜਾ ਕਰ ਸਕਦੇ ਹੋ। ਤੇ ਇਹਦੇ ਲਈ ਸਰਕਾਰ ਨੂੰ ਵੀ ਉਪਰਾਲੇ ਕਰਨੇ ਚਾਹੀਦੇ ਹਨ ਕਿ ਨੌਜਵਾਨਾਂ ਲਈ ਰੋਜ਼ਗਾਰ ਦੇ ਸਾਧਨ ਪੈਦਾ ਕੀਤੇ ਜਾਣ, ਤਾਂ ਜੋ ਨੌਜਵਾਨਾਂ ਨੂੰ ਬਾਹਰ ਜਾਣ ਦੀ ਲੋੜ ਨਾ ਪਵੇ ਔਰ ਇੱਥੇ ਹੀ ਉਹ ਆਪਣੇ ਜਿਹੜੀ ਆ ਪਰਿਵਾਰ ਦਾ ਪਾਲਣ ਪੋਸ਼ਣ ਕਰ ਸਕਣ।
ਮੈਂ Gobind Gujjar, Punjab University regional campus Hoshiarpur ਦਾ ਸਟੂਡੈਂਟ ਹੈ। ਜਿੱਦਾਂ ਕਿ ਸਾਨੂੰ ਪਤਾ ਹੈ ਕਿ ਪਿਛਲੇ ਕੁਝ ਦਿਨਾਂ ਵਿੱਚ ਸਟੂਡੈਂਟ ਜਾਂ ਕੋਈ ਯੂਥ ਜੋ ਸਾਡਾ ਡਿਪੋਰਟ ਹੋਇਆ ਹੈ, ਬਲਕਿ ਉਹ ਬਾਹਰ ਨਾ ਜਾ ਕੇ ਆਪਣੀ ਕੰਟਰੀ ਵਿੱਚ ਰਹਿ ਕੇ ਜੋ ਪੈਸਾ ਜਾਂ ਆਪਣਾ ਟਾਈਮ ਜੋ ਵੇਸਟ ਕਰ ਰਿਹਾ ਬਾਹਰ ਕਿਸੇ ਹੋਰ ਕੰਟਰੀ ਵਿੱਚ ਜਾਣ ਲਈ ਇਲੀਗਲ ਵੇ ਵਿੱਚ, ਉਹ ਇਸੀ ਕੰਟਰੀ ਵਿੱਚ ਰਹਿ ਕੇ ਆਪਣਾ ਪੈਸਾ ਟਾਈਮ ਲਗਾ ਸਕਦੇ, ਕੋਈ ਬਿਜ਼ਨਸ ਕਰ ਸਕਦੇ ਹੈ, ਕੋਈ ਛੋਟੇ ਸਕੇਲ ਤੇ ਨਇਆ ਸਟਾਰਟਅਪ ਕਰ ਸਕਦੇ ਆ ਜਾਂ ਕੁਝ ਸਟੱਡੀ ਕਰ ਸਕਦੇ ਆ ਕਿ ਉਹ ਅੱਗੇ ਜਾ ਕੇ ਆਪਣੀ ਫੈਮਿਲੀ ਨੂੰ ਵੀ ਸਪੋਰਟ ਕਰ ਸਕੇ, ਇੱਥੇ ਰਹਿ ਕੇ ਆਪਣੀ ਕੰਟਰੀ ਵਿੱਚ ਹੀ ਰਹਿ ਕੇ ਆਪਣੀ ਫੈਮਿਲੀ ਨੂੰ ਸਪੋਰਟ ਕਰ ਸਕੇ, ਨਾ ਕਿ ਕਿਤੇ ਬਾਹਰ ਜਾ ਕੇ ਆਪਣੀ ਫੈਮਿਲੀ ਤੋਂ ਵੀ ਦੂਰ ਰਹੀਏ।
ਮੈਂ ਰਿਤੇਸ਼ ਫਾਜ਼ਿਲਕਾ ਤੋਂ ਲੋਕਾਂ ਨੂੰ ਅਪੀਲ ਕਰਨਾ ਚਾਹਾਂਗਾ ਵੀ ਜਿਹੜੇ ਨੌਜਵਾਨ ਫੋਰਨ ਤੋਂ ਡਿਪੋਰਟ ਹੋ ਕੇ ਆ ਰਹੇ ਨੇ, ਉਹ ਉਧਰ ਦੀ ਤਾਕ ਦੀ ਬਜਾਏ ਆਵਦੇ ਇੰਡੀਆ ਦੇ ਵਿੱਚ ਹੀ ਰਹਿ ਕੇ ਇੱਥੇ ਆਪਦਾ ਰੋਜ਼ਗਾਰ ਕ- ਕਮਾਉਣ ਅਤੇ ਆਪਦੇ ਹੁਨਰ ਨੂੰ ਲੋਕਾਂ ਅੱਗੇ ਦਿਖਾਉਣ, ਤਾਂ ਕਿ ਇੱਕ ਤਾਂ ਦੇਸ਼ ਦੀ ਤਰੱਕੀ ਹੋਵੇਗੀ ਤੇ ਨਾਲੇ ਆਪਦੇ ਮਾਪਿਆਂ ਦਾ ਧਿਆਨ ਰੱਖ ਸਕਦੇ ਨੇ, ਉਹਨਾਂ ਦੀ ਦੇਖਭਾਲ ਕਰ ਸਕਦੇ ਨੇ। ਮੈਂ ਨੌਜਵਾਨ ਪੀੜ੍ਹੀ ਨੂੰ ਅਪੀਲ ਕਰੂੰਗਾ ਕਿ ਬਾਹਰ ਜਾ ਕੇ ਤਾਂ ਲੇਬਰ ਕਰਨ ਦੀ ਬਜਾਏ ਇੰਡੀਆ 'ਚ ਹੀ ਰਹਿ ਕੇ ਆਪਦਾ ਕੋਈ ਨਾ ਕੋਈ ਅੱਛਾ ਬਿਜ਼ਨਸ ਕੀਤਾ ਜਾਵੇ, ਆਪਦੇ ਹੁਨਰ ਨੂੰ ਦਿਖਾਇਆ ਜਾਵੇ।
ਸਰਕਾਰ ਵੱਲੋਂ ਇਹਨਾਂ ਨੌਜਵਾਨਾਂ ਲਈ ਸਵੈ ਰੋਜ਼ਗਾਰ ਸ਼ੁਰੂ ਕਰਨ ਲਈ ਕਈ ਯੋਜਨਾਵਾਂ ਚਲਾਈਆਂ ਜਾ ਰਹੀਆਂ ਨੇ, ਜਿਨ੍ਹਾਂ 'ਚ ਸਟਾਰਟਅਪ ਕਰਜ਼ੇ ਤੇ ਹੋਰ ਪਹਿਲਕਦਮੀਆਂ ਸ਼ਾਮਿਲ ਨੇ। ਇਸ ਲਈ ਸਰਕਾਰ ਦੇ ਨਾਲ-ਨਾਲ ਨੌਜਵਾਨਾਂ ਨੂੰ ਵੀ ਚਾਹੀਦਾ ਹੈ ਕਿ ਉਹ ਵਿਦੇਸ਼ਾਂ 'ਚ ਲੱਖਾਂ ਰੁਪਏ ਬਰਬਾਦ ਕਰਨ ਦੀ ਬਜਾਏ ਆਪਣੇ ਪਰਿਵਾਰਾਂ 'ਚ ਰਹਿੰਦੇ ਹੋਏ ਮਿਹਨਤ ਕਰਕੇ ਜੀਵਨ ਬਸਰ ਕਰਨ ਨੂੰ ਪਹਿਲ ਦੇਣ। ਆਓ ਸੁਣਦੇ ਹਾਂ ਇਹਨਾਂ ਨੌਜਵਾਨਾਂ ਲਈ ਮੌਜੂਦ ਰੋਜ਼ਗਾਰ ਦੇ ਮੌਕਿਆਂ ਅਤੇ ਯੋਜਨਾਵਾਂ ਬਾਰੇ ਅਧਿਕਾਰੀਆਂ ਵੱਲੋਂ ਦਿੱਤੀ ਗਈ ਜਾਣਕਾਰੀ।
ਮੇਰਾ ਨਾਮ ਮੇਜਰ ਹਰਪ੍ਰੀਤ ਸਿੰਘ ਮਾਨਸ਼ਾਹੀ ਆ। ਮੈਂ ਬਤੌਰ Deputy Director Employment Generation Skill Development and Training Department ਦੇ ਵਿੱਚ ਮੋਹਾਲੀ ਐਸਏਐਸ ਨਗਰ ਵਿਖੇ ਤਾਇਨਾਤ ਹਾਂ। ਫਿਰ ਜਿਵੇਂ rural skill development training centres ਹੁੰਦੇ ਨੇਗੇ, ਹਰ ਜ਼ਿਲ੍ਹੇ ਦੇ ਵਿੱਚ ਇੱਕ ਇੱਕ ਹੈ, ਉਹਨਾਂ ਵੱਲੋਂ ਵੀ ਅਲੱਗ-ਅਲੱਗ ਸਮੇਂ ਤੇ ਸਵੈ ਰੋਜ਼ਗਾਰ ਦੀਆਂ ਅਲੱਗ-ਅਲੱਗ ਸਕੀਮਸ ਚਲਾਈਆਂ ਜਾਂਦੀਆਂ। ਬਾਕੀ ਸਰਕਾਰ ਦੀਆਂ ਬਹੁਤ ਸਾਰੀਆਂ ਸਕੀਮਾਂ ਨੇ ਜਿਨ੍ਹਾਂ ਦੇ ਨਾਲ ਆਪਾਂ ਇੱਕ ਕਰੋੜ ਰੁਪਏ ਤੱਕ ਦਾ ਲੋਨ ਵੀ, ਜੇ ਕਿਸੇ ਕੋਲੇ ਵਧੀਆ ਪ੍ਰੋਜੈਕਟ ਹੈਗਾ, ਵਧੀਆ ਸਕੀਮ ਹੈਗੀ ਹੈ, ਉਹਦੀ ਸਹੂਲਤ ਦਿੱਤੀ ਜਾਂਦੀ ਹੈ। ਇਹਦੇ ਨਾਲ ਨਾਲ ਹੀ ਮੇਰੀ ਅੱਜ ਦੇ ਨੌਜਵਾਨਾਂ ਨੂੰ ਸਭ ਤੋਂ ਵੱਡੀ ਗੁਜ਼ਾਰਿਸ਼ ਇਹੀ ਹੈ ਕਿ ਪੜ੍ਹਾਈ ਦੇ ਨਾਲ ਨਾਲ ਕੋਈ ਨਾ ਕੋਈ ਹੁਨਰ ਜ਼ਰੂਰ ਹਾਸਲ ਕਰੋ।
ਬਲਜੀਤ ਸਿੰਘ ਖੀਵਾ ਕੋਟਕਪੂਰਾ ਤੋਂ। ਅੱਜ ਦਾ ਸੁਨੇਹਾ ਉਹਨਾਂ ਮਾਪਿਆਂ ਲਈ, ਉਹਨਾਂ ਬੱਚਿਆਂ ਲਈ ਜਿਹੜੇ ਗਲਤ ਤਰੀਕੇ ਨਾਲ ਵਿਦੇਸ਼ ਦੀ ਧਰਤੀ ਤੇ ਜਾ ਕੇ ਬੜਾ ਵੱਡਾ ਨੁਕਸਾਨ ਕਰਵਾ ਚੁੱਕੇ ਨੇ। ਮਾਪੇ ਵੀ ਇਸ ਗੱਲ ਲਈ ਸੁਚੇਤ ਹੋਣ, ਜਿਹੜੇ ਪੈਸੇ ਅਸੀਂ ਵਿਦੇਸ਼ ਜਾਣ ਲਈ ਬੱਚਿਆਂ ਤੇ ਲਾ ਰਹੇ ਹਾਂ, ਉਹਨਾਂ ਨੂੰ ਇੰਨੇ ਪੈਸਿਆਂ ਦੇ ਨਾਲ, ਇੰਨੇ ਅੱਧੇ ਪੈਸਿਆਂ ਦੇ ਨਾਲ ਇੱਥੇ ਜੇਕਰ ਅਸੀਂ ਕਾਰੋਬਾਰ ਚਲਾ ਦਈਏ, ਸਕਿਲਡ ਕਰਕੇ, ਹੱਥੀਂ ਕੋਈ ਕੰਮ ਸਿਖਾ ਕੇ, ਤਾਂ ਮੈਨੂੰ ਲੱਗਦਾ ਵੀ ਓਨੇ ਕੁ ਪੈਸੇ ਬੜੇ ਆਰਾਮ ਨਾਲ ਇੱਥੇ ਵੀ ਕਮਾ ਸਕਦੇ ਆ। ਪਿਛਲੇ ਲੰਮੇ ਸਮੇਂ ਤੋਂ ਸਕਿੱਲ ਟ੍ਰੇਨਿੰਗ ਦੇ ਰਹੇ ਹਾਂ। ਮੈਂ ਦੇਖਿਆ ਇੱਥੇ ਛੋਟੀਆਂ-ਛੋਟੀਆਂ ਟ੍ਰੇਨਿੰਗਾਂ ਪ੍ਰਾਪਤ ਕਰਨ ਤੋਂ ਬਾਅਦ ਬੱਚੇ ਬਹੁਤ ਵੱਡੇ ਮੁਕਾਮ ਹਾਸਲ ਕਰ ਚੁੱਕੇ ਆ।
ਬਲਰਾਜ ਸਿੰਘ ਖਹਿਰਾ, ਗਾਈਡੈਂਸ ਕਾਉਂਸਲਰ, ਜ਼ਿਲ੍ਹਾ ਰੋਜ਼ਗਾਰ ਕਾਰੋਬਾਰ ਬਿਊਰੋ ਮੋਗਾ। ਸਾਡੇ ਦਫ਼ਤਰ ਵੱਲੋਂ ਪੰਜਾਬ ਸਰਕਾਰ ਵੱਲੋਂ ਨੌਜਵਾਨਾਂ ਨੂੰ ਰੁਜ਼ਗਾਰ ਦੇਣ ਦੇ ਲਈ ਸਮੇਂ-ਸਮੇਂ ਤੇ ਜੋ ਸਰਕਾਰੀ ਨੌਕਰੀਆਂ ਕੱਢੀਆਂ ਜਾਂਦੀਆਂ ਹਨ, ਲੋਕਾਂ ਤੱਕ ਪਹੁੰਚਾਉਣ ਦੇ ਲਈ ਸਾਡੇ ਵੱਲੋਂ ਵੱਖ-ਵੱਖ ਸਾਧਨ ਸਾਡੇ ਸੋਸ਼ਲ ਮੀਡੀਆ ਦੇ ਪਲੇਟਫਾਰਮ ਦੇ ਰਾਹੀਂ ਅਸੀਂ ਨੌਜਵਾਨਾਂ ਤੱਕ ਪਹੁੰਚਾ ਰਹੇ ਹਾਂ। ਇਸ ਤੋਂ ਇਲਾਵਾ ਪ੍ਰਾਈਵੇਟ ਖੇਤਰ ਦੇ ਵਿੱਚ ਨੌਕਰੀਆਂ ਦੇਣ ਦੇ ਲਈ ਪਲੇਸਮੈਂਟ ਕੈਂਪਾਂ ਦਾ ਆਯੋਜਨ ਕਰ ਰਹੇ ਹਾਂ। ਸਿਵਲ ਪ੍ਰੀਖਿਆਵਾਂ ਨੇ ਸਾਡੀਆਂ, ਉਹਨਾਂ ਦੀ ਤਿਆਰੀ ਕਰਨ ਲਈ ਵੀ ਸਾਡੇ ਦਫ਼ਤਰ ਦੇ ਵਿੱਚ ਕਲਾਸਾਂ ਚੱਲ ਰਹੀਆਂ ਨੇ, ਤਾਂ ਜੋ ਸਾਡੇ ਨੌਜਵਾਨ ਆਪਣੇ ਪੈਰਾਂ ਤੇ ਖੜਾ ਹੋ ਸਕਣ।
ਅੱਜ ਦੇ ਪ੍ਰੋਗਰਾਮ 'ਚ ਜ਼ਿਲ੍ਹਿਆਂ ਤੋਂ ਸਹਿਯੋਗ ਰਿਹਾ ਮੋਹਾਲੀ ਤੋਂ ਮਨੋਜ ਗਿਰਧਰ, ਗੁਰਦਾਸਪੁਰ ਤੋਂ ਵਿਸ਼ੰਬਰ ਬਿੱਟੂ, ਫਤਿਹਗੜ੍ਹ ਸਾਹਿਬ ਤੋਂ ਗੁਰਪ੍ਰੀਤ ਸਿੰਘ, ਮੋਗਾ ਤੋਂ ਊਸ਼ਾ ਕੌਰ ਜਸ਼ਨ, ਪਠਾਨਕੋਟ ਤੋਂ ਰਜਨੀਸ਼, ਫਰੀਦਕੋਟ ਤੋਂ ਤਰਸੇਮ ਕੁਮਾਰ, ਫਾਜ਼ਿਲਕਾ ਤੋਂ ਜਲੇਸ਼ ਠਠਈ, ਹੁਸ਼ਿਆਰਪੁਰ ਤੋਂ ਸੰਜੀਵ ਬਖਸ਼ੀ, ਪਟਿਆਲਾ ਤੋਂ ਰਾਓ ਵਰਿੰਦਰ ਅਤੇ ਤਰਨਤਾਰਨ ਤੋਂ ਅਮਿਤ ਮਰਵਾਹਾ। ਇਸ ਦੇ ਨਾਲ ਹੀ ਸਮਾਚਾਰ ਦਰਸ਼ਨ ਦਾ ਇਹ ਅੰਕ ਖਤਮ ਹੁੰਦਾ ਹੈ। ਅਗਲੇ ਅੰਕ 'ਚ ਕਿਸੇ ਹੋਰ ਵਿਸ਼ੇ ਤੇ ਹੋਵੇਗੀ ਮੁਲਾਕਾਤ। ਤਦ ਤੱਕ ਲਈ ਮੈਨੂੰ ਦਿਓ ਇਜਾਜ਼ਤ, ਨਮਸਕਾਰ। ਪੇਸ਼ਕਾਰੀ ਸਹਾਇਕ ਰਾਹੁਲ ਕੁਮਾਰ, ਪੇਸ਼ਕਸ਼ ਰਾਜੇਸ਼ ਬਾਲੀ।